ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਭਣ ਵਹਿੜਾਂ ਦਿਖਾਵਾਂਗੇ, ਸੂਣ ਨੂੰ ਰੈਡੀ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਗੁਰਦੀਪ ਆ ਜੀ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਆ।
ਮੋਬਾਈਲ ਨੰਬਰ ਆਪਣਾ ਜੀ?
ਨੱਬੇ ਪੰਜ ਉਣਹੱਤਰ ਗਿਆਰਾਂ ਛੇ ਤਰਤਾਲੀ।
ਠੀਕ ਆ। ਪਹਿਲੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ, ਬਿਊਟੀ ਵਗੈਰਾ ਸਾਫ ਸੁਥਰੀ ਬਹੁਤ ਆ। ਕਿਹੜਾ ਸੂਆ ਸੂੰਦੀ ਆ ਵੀਰ?
ਇਹ ਵੀ ਪਲੂਣ ਸੂੰਦੀ ਹੈ ਜੀ।
ਪਲੂਣ ਪਹਿਲਾ ਸੂਆ। ਦੰਦੋਂ ਕਿਵੇਂ ਆ?
ਚਾਰ ਦੰਦ ਆ ਜੀ।
ਚਾਰ ਦੰਦ। ਦਿਨ ਕਿਹ ਕੁ ਲੈਂਦੀ ਆ ਜੀ?
ਦਿਨ ਲੈ ਜੂ ਜੀ ਹਫ਼ਤਾ ਕੁ।
ਸੋ ਵੀਰ, ਹਫਤਾ ਸੂਣ ਚ ਬਾਕੀ ਆ ਤੇ ਦੁੱਧ ਵਾਲਾ ਅੰਦਾਜ਼ਾ ਹੈ ਕਿੰਨਾ ਲਾ ਸਕਦੇ ਤੋਂ ਆਪਾਂ?
ਇਹ ਦੇ ਦੂ ਜੀ ਵੀਹ ਤੋਂ ਪੱਚੀ ਲੀਟਰ ਦੇ ਵਿੱਚ।
ਵੀਹ ਤੋਂ ਬਾਈ ਤੇਈ ਮੰਨ ਕੇ ਲੈ ਸਕਦੇ ਆਪਾਂ।
ਹਾਂਜੀ, ਲੈ ਸਕਦੇ।
ਤੇ ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ ਇੱਕ ਪੰਜ ਕੀਤਾ ਜੀ।
ਤੋਰੀ ਬਾਹਰ ਨੂੰ। ਸੋ ਵੀਰੋ, ਇੱਕ ਲੱਖ ਪੰਜ ਹਜ਼ਾਰ ਰੁਪਏ ਕੀਮਤ ਆ, ਪਰ ਬੈੜ ਬਹੁਤ ਸੁਨੱਖੀ ਆ, ਬਿਊਟੀ ਦੇ ਵਿੱਚ ਆ, ਸਾਫ ਸੁਥਰੀ। ਸੋ ਲੇਵਾ ਵਗੈਰਾ ਦੇਖੋ। ਹਲੇ ਆਪਾਂ ਅੰਦਾਜ਼ਾ ਲਾਈਏ, ਕੱਢ ਜੂ ਹਫਤਾ ਵੀਰੇ ਆਰਾਮ ਨਾਲ?
ਹਾਂ ਹਾਂ, ਕੱਢ ਜੂ ਜੀ।
ਸੋ ਇੱਕ ਹਫਤਾ ਸੂਣ ਚ ਬਾਕੀ ਤੇ ਬੱਚੀ ਬਹੁਤ ਪਿਆਰੀ ਹੈ। ਸੋ ਲੇਵਾ ਵਗੈਰਾ ਦੇਖੋ, ਪੂਰੀ ਸਾਫ ਸੁਥਰੀ, ਅੱਗੇ ਪਿੱਛੇ ਦਾ ਹਵਾਨਾ। ਇੱਕ ਲੱਖ ਪੰਜ ਹਜ਼ਾਰ ਰੁਪਏ ਕੀਮਤ ਆ। ਸੋ ਬੈਠ ਜੇ ਆਪਾਂ ਜਿੰਨੀਆਂ ਗੱਲਾਂ ਕਰ ਲਈ ਉਨੀਆਂ ਥੋੜੀਆਂ। ਬਿਊਟੀ ਦੇ ਵਿੱਚ ਆ, ਪੂਰੀ ਸਾਫ ਸੁਥਰੀ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਬਹੁਤ ਹੀ ਸੋਹਣੀ ਜਿੰਦ ਜਾਨ ਵਾਲੀ। ਸੋ ਲੇਵਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਪੂਰਾ ਸੋਹਣਾ ਸਾਫ ਸੁਥਰਾ ਹਵਾਨਾ ਹੈਗਾ। ਚੰਗਾ ਦੁੱਧ ਬਾਜੂ ਕਰਮ ਵਾਲੀ, ਦਿਨ ਹਜੇ ਹਫਤਾ ਬਾਕੀ ਪਿਆ ਸੂਣ ਦੇ ਵਿੱਚ ਇਹਦਾ। ਤੇ ਵੀਰੇ, ਦੂਜੇ ਨੰਬਰ ਜਿਹੜੀ ਇਹ ਬੱਚੀ ਦੇਖੀ ਜਾਂਦੇ ਆਪਾਂ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ।
ਕਿਹ ਕੁ ਦਿਨ ਲੈ ਜੂਗੇ ਜੀ?
ਇਹ ਵੀ ਲੈ ਜੂ ਦਸ ਬਾਰਾਂ ਦਿਨ ਲੈ ਜੂ।
ਦਸ ਬਾਰਾਂ ਕੁ ਦਿਨ ਸੂਣ ਚ ਬਾਕੀ। ਕਿੰਨੇ ਕੁ ਦੁੱਧ ਦੀ ਆਸ ਆ ਇਸ ਤੋਂ?
ਇਹ ਵੀ ਪੰਦਰਾਂ ਕੁ ਲੀਟਰ ਤਾਂ ਦੇ ਦੂ ਜੀ।
ਇਹਦਾ ਮੁੱਲ ਕੀ ਆ?
ਇਹਦਾ ਮੁੱਲ ਬਵੰਜਾ ਹਜ਼ਾਰ।
ਗੁੰਜਾਇਸ਼ ਹੋ ਜੂਗੀ?
ਹਾਂ, ਕਰ ਦਾਂਗੇ।
ਦਿਨ ਪੰਦਰਾਂ ਬਾਕੀ ਆ ਸਹੀ?
ਹਾਂਜੀ, ਪੰਜ।
ਤੋਰੀ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਜਿਹੜੇ ਵੱਛੀ ਦੇਖਦੇ ਪਿਆ, ਕੀਮਤ ਸਿਰਫ ਬਵੰਜਾ ਹਜ਼ਾਰ, ਪੰਦਰਾਂ ਸੋਲਾਂ ਲੀਟਰ ਦੁੱਧ ਪਾਊਗੀ ਤੇ ਹੈ ਕੱਚੀ। ਤੇ ਜੇ ਉਹ ਸਾਂਭ ਲਈ ਆਪਾਂ ਬੈਠ, ਘੱਟੋ ਘੱਟ ਪੈਂਹਠ ਸੱਤਰ ਹਜ਼ਾਰ ਰੁਪਏ ਕਹਿੰਦੀ ਆ, ਪਰ ਕੱਚੀ ਆ ਕਰਮ ਵਾਲੀ। ਹਲੇ ਕਿ ਗੱਟਾ ਕਟਰਾਈਜੇਸ਼ਨ ਦਾ ਮਿਲ ਜੇ ਇਹਨੂੰ, ਸਿੱਬਿਓ ਸੱਪ ਬਣ ਜੂ ਖਾ ਕੇ ਮਾਲ ਪਰਾਇਆ ਵੀ। ਤੇ ਬੈਠ ਚੰਗੀ ਆ, ਸਾਫ ਸੁਥਰੀ, ਪੰਦਰਾਂ ਸੌ ਲੀਟਰ ਦੁੱਧ ਆਰਾਮ ਨਾਲ ਪਾ ਦੂ। ਕੀਮਤ ਸਿਰਫ ਸਿਰਫ ਇਹਦੀ ਬਵੰਜਾ ਹਜ਼ਾਰ ਰੁਪਏ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਚੰਗੇ ਨਾੜਾ ਦਿਖਾਈ ਦਿੰਦੀਆਂ ਪਈਆਂ ਇਹਦੇ। ਸੋ ਵੀਰੋ, ਪਿੰਡ ਹਿੰਮਤਪੁਰਾ ਦੋ ਵਹਿੜਾਂ ਆਪਾਂ ਤੁਹਾਨੂੰ ਗੱਭਣਾਂ ਦਿਖਾ ਦਿਆਂ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।